ਗੁਰਵਿੰਦਰ ਸਿੰਘ ਜੀ।
ਬੋਲੋ ਨਾ।
ਕੀ ਹੈ ਪੂਰਾ ਮਾਮਲਾ?
ਮਾਮਲਾ ਵੀਰ ਜੀ ਆ ਪਿੰਡ ਦੇ ਵਿਕਾਸ ਦਾ ਹੀ ਆ, ਪਾਣੀ ਦਾ ਛੱਪੜ ਦਾ ਮਸਲਾ ਵਾ। ਇਹ ਕਾਫੀ ਤਕਰੀਬਨ ਸਾਡਾ ਸਾਲ ਇੱਕ ਤੋਂ ਹੀ ਲਗਭਗ ਚੱਲ ਰਿਹਾ ਵਾ। ਇਹਦਾ 7 ਤੋਂ 8 ਮਹੀਨੇ ਹੋ ਗਏ ਆ। ਸਾਡੀ ਆਮ ਆਦਮੀ ਪਾਰਟੀ ਦੇ ਮੋਹਤਬਰ ਸੰਜਰਾਂ ਨੇ ਜੁੰਮਾ ਚੁੱਕਿਆ ਸੀ, ਅਸੀਂ ਇਹਦਾ ਹੱਲ ਕਰਾਵਾਂਗੇ, ਪਰ ਅੱਜ ਤੱਕ ਉਹਨਾਂ ਕੋਈ ਹੱਲ ਨਹੀਂ ਕਰਵਾਇਆ ਇਹਦਾ।
ਤੁਸੀਂ ਇਸ ਸੰਬੰਧੀ ਐਮਐਲਏ ਸਾਹਿਬ ਨੂੰ ਜਾਂ ਪੰਚਾਇਤ ਵਿਭਾਗ ਨੂੰ ਜਾਣੂ ਕਰਵਾਇਆ?
ਹਾਂਜੀ ਸਰ, ਮੈਂ ਐਮਐਲਏ ਸਾਹਿਬ ਦੀ ਗੱਲ ਧਿਆਨ ਚ ਲਿਆਂਦੀ ਸੀ ਤੇ ਐਮਐਲਏ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਵਾ ਕਿ ਇਹ ਜਿਹੜਾ ਵਾ ਤੁਹਾਡਾ ਮਸਲਾ ਜਲਦੀ ਤੋਂ ਜਲਦੀ ਹੱਲ ਹੋ ਜਾਊਗਾ। ਇਹ ਕੁਛ ਇਲੈਕਸ਼ਨ ਦੇ 3-4 ਮਹੀਨੇ ਕੋਡ ਆਫ ਕੰਡਕਟ ਲੱਗਣ ਕਰਕੇ ਜਿਹੜਾ ਡਿਲੇ ਹੋਇਆ ਹੈ। ਹੁਣ ਐਮਐਲਏ ਸਾਹਿਬ ਨੇ ਵਿਸ਼ਵਾਸ ਦਵਾਇਆ ਵਾ ਪੂਰਨ ਤੌਰ ਤੇ ਕਿ ਆਹ ਤੁਹਾਡਾ ਇਹ ਇਲੈਕਸ਼ਨ ਤੋਂ ਬਾਅਦ ਜਿਹੜਾ ਮਸਲਾ ਵਾ ਪ੍ਰੋਪਰ ਤੌਰ ਤੇ ਹੱਲ ਕੀਤਾ ਜਾਊਗਾ।
ਤੁਹਾਨੂੰ ਲੱਗਦਾ ਵੀ ਹੁਣ ਹੋ ਜਾਊਗਾ?
ਇਹ ਤਾਂ ਵੀਰ ਜੀ ਹੋਊਗਾ। ਅਸੀਂ ਖੁਦ ਐਮਐਲਏ ਸਾਹਿਬ ਨਾਲ ਰਾਬਤਾ ਕਰਾਂਗੇ, ਉਹਨਾਂ ਦੇ ਸੰਪਰਕ 'ਚ ਰਵਾਂਗੇ, ਉਹਨਾਂ ਨੂੰ ਕਹਿ ਕੇ ਜਿਹੜਾ ਇਹਦਾ ਹੱਲ ਕਰਵਾਵਾਂਗੇ। ਦੂਸਰੀ ਗੱਲ, ਜਿਹੜੀ ਪਹਿਲਾਂ ਸਰਪੰਚ ਸੀ, ਹੁਣ ਸਰਪੰਚੀਆਂ ਖਤਮ ਹੋ ਚੁੱਕੀਆਂ ਵਾ, ਹੁਣ ਜਿਹੜਾ ਵਾ ਪ੍ਰਬੰਧਕ ਲੱਗ ਚੁੱਕੇ ਆ। ਅਸੀਂ ਮਹਿਕਮੇ ਨਾਲ ਸੰਪਰਕ ਕਰਕੇ, ਮਹਿਕਮੇ ਨਾਲ ਸੰਪਰਕ 'ਚ ਰਹਿ ਕੇ ਇਹ ਜਿਹੜਾ ਕਾਰਜ ਆਪ ਕਰਵਾਵਾਂਗੇ।
ਜਿਹੜੀਆਂ ਗ੍ਰਾਂਟਾਂ ਤੁਸੀਂ ਕਹਿੰਦੇ ਜੀ ਆਈਆਂ ਨੇ?
ਗ੍ਰਾਂਟਾਂ ਵੀਰ ਜੀ 7.5 ਲੱਖ ਰੁਪਇਆ 15ਵੇਂ ਵਿੱਤ ਕਮਿਸ਼ਨ ਦਾ ਆਇਆ ਜੀ 2022-23 ਦੇ ਵਿੱਚ। 2022-23 ਦੇ ਵਿੱਚ ਤੇ 2023 ਦੇ 12ਵੇਂ ਮਹੀਨੇ ਦੇ ਵਿੱਚ ਜਿਹੜਾ 7.5 ਲੱਖ ਰੁਪਇਆ 15ਵੇਂ ਵਿੱਤ ਕਮਿਸ਼ਨ ਦਾ ਉਹ ਸਰਪੰਚ ਵੱਲੋਂ ਕਢਵਾ ਲਿਆ ਗਿਆ ਵਾ। ਕੋਈ 3 ਲੱਖ ਕਿਸੇ ਮਿਸਤਰੀ ਦੇ ਖਾਤੇ 'ਚ ਪਾਤਾ ਵਾ ਜੀ, ਕਿਤੇ 3.5 ਲੱਖ ਕਿਸੇ ਮਟੀਰੀਅਲ ਵਾਲੇ ਦੇ ਖਾਤੇ 'ਚ ਪਾਤਾ ਵਾ, ਕੋਈ 1.5 ਲੱਖ ਦੀ ਕੋਈ ਟੈਂਕੀ ਪਾਣੀ ਵਾਲੀ ਪਿੰਡ ਨੂੰ ਸਾਡੇ ਨੂੰ ਆਈ ਆ। ਪਰ ਆ ਪਿੰਡ ਦੀ ਸਾਰੀ ਸੰਗਤ ਖੜੀ ਆ, ਪਿੰਡ ਦੀ ਸੰਗਤ ਤੋਂ ਤੁਸੀਂ ਪੁੱਛ ਸਕਦੇ ਜੇ ਵੀ ਸਾਡੇ ਪਿੰਡ 'ਚ ਨਾ ਤਾਂ ਪਾਣੀ ਦੀ ਟੈਂਕੀ ਆਈ ਜੇ, ਨਾ ਸਾਡੇ ਪਿੰਡ 'ਚ ਗੁਰਦੇਵ ਮਿਸਤਰੀ ਲੱਗਾ ਜੇ ਜਿਹਨੇ 3 ਲੱਖ ਲੇਬਰ ਖੜੀ ਆ, ਨਾ ਸਾਡੇ ਪਿੰਡ 'ਚ 3.5 ਲੱਖ ਦਾ ਮਟੀਰੀਅਲ ਆਇਆ ਜੀ।
ਕੀ ਮੰਗ ਕਰਦੇ ਹੋ?
ਮੰਗ ਵੀਰ ਜੀ ਅਸੀਂ ਚਾਹੁੰਦੇ ਆ ਵੀ ਉੱਚ ਅਧਿਕਾਰੀਆਂ ਤੋਂ ਇਹਦੀ ਜਾਂਚ ਹੋਵੇ, ਜਿਹੜਾ ਸਰਪੰਚ ਨੇ ਗਬਨ ਕੀਤਾ ਵਾ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਇਹਦਾ ਜਿਹੜਾ ਵਾ ਅਸੀਂ ਕੁਝ ਡਾਕੂਮੈਂਟ ਕਢਵਾ ਕੇ ਜਿੰਨੇ ਕੁ ਪ੍ਰੂਫ ਸਾਡੇ ਕੋਲ ਆਏ ਆ ਉਹ ਅਸੀਂ ਡੀਡੀਪੀਓ ਸਾਹਿਬ ਨੂੰ ਵੀ ਦੇ ਆਏ ਆ, ਬੀਡੀਓ ਸਾਹਿਬ ਨੂੰ ਵੀ ਅਸੀਂ ਦੇ ਦਿੱਤੇ ਆ ਜੀ।
ਹਾਂਜੀ, ਮੇਰਾ ਨਾਮ ਜਗਰੂਪ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਮਾਨ ਜੀ।
ਤੇ ਹਲਕਾ ਕਿਹੜਾ ਹੈ?
ਹਲਕਾ ਖੇਮਕਰਨ ਜੀ।
ਤੇ ਕੀ ਹੈ ਪੂਰਾ ਮਾਮਲਾ ਤੁਹਾਡਾ ਛੱਪੜ ਦਾ ਜੀ?
ਮਾਮਲਾ ਭਾਜੀ ਸਾਡਾ ਇਹ ਆ ਵੀ ਛੱਪੜ ਦਾ ਪਾਣੀ ਜਿਹੜਾ ਇਹ ਕੋਈ ਮਹੀਨੇ ਕੇ ਬਾਅਦ ਕੱਢਦੇ ਆ ਤੇ 4 ਦਿਨ ਬਾਅਦ ਭਰ ਜਾਂਦਾ। ਘਰਾਂ ਦੇ ਵਿੱਚ ਪਾਣੀ ਆ ਸਾਡੇ ਘਰਾਂ ਦੇ ਵਿੱਚ ਇੰਨਾ ਵੀ ਬਾਥਰੂਮ ਜਾਣ ਤੋਂ ਵੀ ਜਨਾਨੀਆਂ ਪਰੇਸ਼ਾਨ ਆ। ਅਸੀਂ ਤਾਂ ਬਾਹਰ ਅੰਦਰ ਕਿਤੇ ਜਾਵਾਂਗੇ ਤੇ ਜਨਾਨੀਆਂ ਸਾਡੀਆਂ ਕਿੱਧਰ ਜਾਣ? ਆਹ ਵੇਖੋ ਵੀ ਪਿੰਡ ਦੀ ਫਿਰਨੀ ਦਾ ਵਿਕਾਸ ਵੇਖ ਲਓ ਵੀ ਆ ਬਾਹਰ ਪਿੰਡ ਦੀ ਫਿਰਨੀ ਆ, ਜਿੱਥੇ ਬੱਸਾਂ ਵੀ ਲੰਘਦੀਆਂ, ਸਕੂਲ ਦੀਆਂ ਬੱਸਾਂ ਵੀ ਲੰਘਦੀਆਂ ਸੀ, ਅੱਜ ਇੱਥੇ ਸਾਈਕਲ ਵੀ ਨਹੀਂ ਲੰਘਦਾ ਤੇ ਪਾਣੀ 2-2 ਫੁੱਟ ਉੱਤੇ ਚੜਿਆ ਪਿਆ। ਇੱਧਰ ਸਿਵੇ ਆ ਸਾਡੇ ਬਾਹਰਲੀ ਸਾਈਡ ਤੇ, ਇਹ ਸਿਵਿਆਂ ਦੇ ਵਿੱਚ ਰੱਬ ਨਾ ਕਰੇ ਕੋਈ ਘਟਨਾ ਹੋ ਜਾਂਦੀ ਤੇ ਇੱਥੋਂ ਅਸੀਂ ਕਿਵੇਂ ਲੰਘਾਂਗੇ ਸਿਵਿਆਂ ਦੇ ਵਿੱਚ ਦੀ, ਦੱਸੋ?
2 ਕਰੋੜ ਦੀ ਗ੍ਰਾਂਟ ਇੱਥੇ ਆਈ ਆ। 2 ਕਰੋੜ ਦੇ ਵਿੱਚੋਂ ਜੇ ਅਸੀਂ ਸਰਪੰਚ ਕੋਲੇ ਜਾਂਦੇ ਵੀ ਸਾਡਾ ਪਾਣੀ ਦਾ ਨਿਕਾਸ ਕਢਾਓ, ਉਹ ਆਂਦਾ ਵੀ ਮੇਰੇ ਕੋਲੇ ਕੁਝ ਨਹੀਂ ਆਇਆ। ਜੇ ਅਸੀਂ ਹੋਰ ਕਿਸੇ ਮੋਹਤਬਾਰ ਕੋਲ ਜਾਂਦੇ ਆ, ਉਹ ਕਹਿੰਦਾ ਵੀ ਮੇਰੇ ਕੋਲੇ ਕੁਝ ਨਹੀਂ ਆਇਆ। ਅੱਜ ਸਵੇਰੇ ਅਸੀਂ ਮੋਹਤਬਾਰਾਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਆ ਵੀ ਭਾਜੀ ਤੁਸੀਂ ਭਾਵੇਂ ਪੱਤਰਕਾਰ ਨੂੰ ਬੁਲਾਓ ਚਾਹੇ ਕਿਸੇ ਨੂੰ ਬੁਲਾਓ, ਸਾਡੇ ਕੋਲੇ ਕੁਝ ਨਹੀਂ ਆਇਆ।
ਕਿੰਨੇ ਚਿਰ ਤੋਂ ਇਸ ਤਰ੍ਹਾਂ ਹੀ ਹੈ?
ਇਹ ਭਾਜੀ ਅਸੀਂ ਘੱਟ ਤੋਂ ਘੱਟ ਵੀ ਆਪਣਾ ਐਸ ਸਰਕਾਰ ਵੇਲੇ ਤਾਂ 5 ਸਾਲ ਹੀ ਹੋ ਗਏ ਸਾਨੂੰ ਵੇਖਦਿਆਂ। ਪਹਿਲਾਂ ਤਾਂ ਫਿਰ ਵੀ ਨਿਕਲਦਾ ਸੀ ਪਾਣੀ, ਐਤਕੀ ਤਾਂ ਕੋਈ ਹੱਲ ਹੀ ਨਹੀਂ ਹੋਇਆ। ਐਤਕੀ ਤਾਂ ਸਾਡੇ ਪੈਰ ਵੀ ਗਲੀਆਂ ਦੇ ਵਿੱਚ ਚਿੱਕੜ ਨਾਲ ਲੰਘਦੇ ਲੰਘਦੇ ਫਿਰਦੇ, ਬੱਚੇ ਵੀ ਸਾਡੇ ਬਾਹਰ ਨਿਕਲਣੋਂ ਜਿਹੜੇ ਉਹ ਘਰਾਂ ਦੇ ਵਿੱਚ ਤਾੜੇ ਹੋਏ ਆ।
ਕੌਣ ਜ਼ਿੰਮੇਵਾਰ ਹੈ ਇਹਦਾ?
ਜ਼ਿੰਮੇਵਾਰ ਇਹਨਾਂ ਮੋਹਤਬਾਰ ਆਈ ਜਿਹੜਾ ਸਰਪੰਚ ਹੈ ਇਸ ਟਾਈਮ ਤੇ। ਜੇ ਸਰਪੰਚ ਕੋਲੇ ਜਾਈਦਾ, ਉਹ ਕਹਿੰਦਾ ਮੇਰੇ ਕੋਲੇ ਆਇਆ ਕੁਛ ਨਹੀਂ।
ਕਿੰਨੇ ਕੁ ਘਰ ਪਰੇਸ਼ਾਨ ਨੇ?
ਘਰ ਵੇਖੋ ਜੀ, ਆ ਤਕਰੀਬਨ ਘੱਟੋ ਘੱਟ 50 ਘਰ ਆ ਜਿਹੜੇ 40 50 ਜਿਹੜੇ ਉਹ ਸਾਰੇ ਦੇ ਸਾਰੇ ਹੀ ਪਰੇਸ਼ਾਨ ਆ।
ਮੇਰਾ ਨਾਮ ਕੁਲਦੀਪ ਸਿੰਘ।
ਕੀ ਮੁਸ਼ਕਲ ਹੈ ਤੁਹਾਨੂੰ?
ਮੁਸ਼ਕਲ ਇਹ ਹੈ ਕਿ ਸਾਡੇ ਘਰ ਦੇ ਬੂਹੇ ਅੱਗੇ ਪਾਣੀ ਬੜਾ ਖਲੋਤਾ ਵਾ, ਅਸੀਂ ਦੋਵੇਂ ਹੈਂਡੀਕੈਪ ਆ, ਸਾਡੇ ਤੋਂ ਲੰਘ ਆਉਣਾ ਬੜਾ ਮੁਸ਼ਕਲ ਆ। ਹਾਂਜੀ।
ਇਹ ਤੁਹਾਡੇ ਇਕੱਲਿਆਂ ਦੀ ਪਰੇਸ਼ਾਨੀ ਹੈ ਜਾਂ ਪੂਰੇ ਪਿੰਡ ਦੀ?
ਪੂਰੀ ਗਲੀ ਦੀ ਹੈ ਜੀ। ਪੂਰੀ ਗਲੀ ਦੀ।
ਹੱਲ ਕੀ ਹੋ ਸਕਦਾ ਇਹਦਾ?
ਹੱਲ ਕੀ ਜੀ, ਅਸੀਂ ਇਹ ਚਾਹੁੰਦੇ ਆ ਵੀ ਸਾਡੀ ਗਲੀ ਪੱਕੀ ਕੀਤੀ ਜਾਵੇ ਤੇ ਸਾਨੂੰ ਲੰਘਣ ਲੰਘਾਉਣ 'ਚ ਕੋਈ ਮੁਸ਼ਕਲ ਨਾ ਹੋਵੇ।
ਇਹਦੇ ਸਬੰਧ ਦੇ ਵਿੱਚ ਤੁਸੀਂ ਸਰਪੰਚ ਪਾਸ ਗਏ?
ਹਾਂਜੀ, ਇਹ ਗਏ ਸੀ ਸਰਪੰਚ ਪਾਸ, ਉਹ ਆਂਦਾ ਮੇਰੇ ਕੋਲ ਹੈਗਾ ਹੀ ਕੁਛ ਨਹੀਂ ਆ, ਮੈਨੂੰ ਮਿਲਿਆ ਹੀ ਕੁਛ ਨਹੀਂ ਆ।
ਕੋਈ ਬੀਡੀਓ ਸਾਹਿਬ ਕੋਲ ਜਾਂ ਪੰਚਾਇਤ ਵਿਭਾਗ ਕੋਲ ਗਏ ਹੋ?
ਗਏ ਸੀ, ਬੰਦੇ ਇਕੱਠੇ ਹੋ ਗਏ ਤੇ ਉਹਨਾਂ ਨੇ ਆਖਿਆ ਅਸੀਂ ਤੇ ਗ੍ਰਾਂਟਾਂ ਦਿੱਤੀਆਂ।
ਮੌਕੇ ਦੇ ਐਮਐਲਏ ਨੂੰ ਮਿਲੇ ਤੁਸੀਂ?
ਹਾਂਜੀ, ਮਿਲੇ। ਉਹ ਆਂਦਾ ਮੈਂ ਆਪਦੇ ਵੱਲੋਂ ਇਹਨਾਂ ਨੂੰ ਗ੍ਰਾਂਟਾਂ ਦਿੱਤੀਆਂ, ਹੁਣ ਇਹੋ ਖਾ ਖੂ ਗਏ, ਪਤਾ ਨਹੀਂ।
ਐਮਐਲਏ ਸਾਹਿਬ ਨੇ ਕਿਹਾ ਇਹ ਗੱਲ?
ਹਾਂਜੀ।
ਮਨਜੀਤ ਕੌਰ।
ਤੇ ਕੀ ਕਹਿਣਾ ਚਾਹੁੰਦੇ ਹੋ ਅੱਜ?
ਅਸੀਂ ਇਹੋ ਕਹਿਣਾ ਹੈ, ਹੱਥ ਜੋੜ ਕੇ ਸਾਡੀ ਬੇਨਤੀ ਹੈ ਵੀ ਸਾਡਾ ਪਾਣੀ ਨਿਕਲੇ ਇੱਥੋਂ। ਅਸੀਂ ਕਿਸੇ ਨੂੰ ਮਾੜੀ ਚੰਗੀ ਨਹੀਂ ਕਹਿਣਾ। ਸਾਡੇ ਲੈਟਰਿੰਗ ਦਾ ਪਾਣੀ ਆ, ਮੱਖੀਆਂ ਆਣ ਆਣ ਕੇ ਸਾਡੇ ਹੀ ਬਿਮਾਰ ਹੁੰਨੇ ਆ, ਤੀਜੇ ਦਿਨ ਬੁਖਾਰ ਚੜ ਜਾਂਦਾ। ਸਾਨੂੰ ਕੋਈ ਹੋਰ ਕੋਈ ਪ੍ਰੋਬਲਮ ਨਹੀਂ, ਸਾਨੂੰ ਇੱਕ ਪਾਣੀ ਨਿਕਲੇ, ਸਾਨੂੰ ਹੋਰ ਕੋਈ ਪ੍ਰੋਬਲਮ ਨਹੀਂ ਆਉਂਦੀ।
ਕੀ ਇਹ ਕਾਰਨ ਕੀ ਇੱਥੇ ਪਾਣੀ ਜਮ੍ਹਾਂ ਹੋਣ ਦਾ?
ਇਹ ਪਾਣੀ ਹੁਣ ਪਿੱਛੋਂ ਛੱਪੜ ਦਾ ਸਾਰਾ ਪਾਣੀ ਇੱਥੇ ਸਾਡੇ ਵਾਪਸ ਆਉਂਦਾ ਹੈ, ਘਰਾਂ 'ਚ ਚਲ ਜਾਂਦਾ ਆ ਜਾਂਦਾ।
ਕਿੰਨੇ ਚਿਰ ਤੋਂ ਇਦਾਂ ਹੈ?
ਇਹ ਬਹੁਤ ਚਿਰ ਤੋਂ ਆ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਹਿੰਦੇ ਵੀ ਸਾਡਾ ਪਾਣੀ ਇੱਥੋਂ ਨਿਕਲੇ ਤੇ ਅਸੀਂ ਹੋਰ ਕੋਈ ਸਾਡੀ ਮੰਗ ਨਹੀਂ ਹੈਗੀ।
ਧਰਮਵੀਰ ਸਿੰਘ ਜੀ।
ਇਹ ਕਿਹੜਾ ਪਿੰਡ ਹੈ?
ਮਾਨ ਪਿੰਡ ਜੀ।
ਤੇ ਇੱਥੋਂ ਦਾ ਸਰਪੰਚ ਕੌਣ ਹੈ?
ਮੇਰੇ ਘਰ ਦੇ ਸੁਖਵਿੰਦਰ ਕੌਰ।
ਇਹ ਜਿਹੜਾ ਪਿੰਡ ਵਾਸੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਰਪੰਚ ਵੱਲੋਂ ਛੱਪੜ ਦਾ ਜਿਹੜਾ ਨਿਕਾਸ ਨਹੀਂ ਕਰਵਾਇਆ ਜਾ ਰਿਹਾ, ਉਹ ਗ੍ਰਾਂਟਾਂ ਜਿਹੜੀਆਂ ਨੇ ਧੜੱਲੇ ਨਾਲ ਖਾਧੀਆਂ ਗਈਆਂ ਨੇ।
ਸਰ ਜੀ, ਚਾਹ ਕਲੀਅਰ ਹੈ ਵੀ ਐਮਐਲਏ ਸਾਹਿਬ ਸਾਡੇ ਪਿੰਡ ਚ ਆਇਆ ਪਹਿਲੇ ਤੇ ਬਾਹਰ ਹਵੇਲੀ ਦੇ, ਉਹਨਾਂ ਖਰਚਾ ਅੱਗੇ ਵੀ ਲਾਇਆ 2.5 ਤੋਂ 3 ਲੱਖ ਰੁਪਈਆ। ਮੈਂ ਪਾਈਪਲਾਈਨ ਪਾ ਕੇ ਦਿੱਤੀ, ਮੋਟਰ ਪਾ ਕੇ ਦਿੱਤੀ, ਕਮਰਾ ਫਿੱਟ ਬਣਾ ਕੇ ਦਿੱਤਾ। ਤੇ ਉਹਨਾਂ ਗਾਂਹ ਵੀ ਸਾਨੂੰ ਆਖਿਆ ਵੀ ਜਦੋਂ ਕਣਕ ਵੱਢੀ ਜਾਊਗੀ, ਅਸੀਂ ਤੁਹਾਨੂੰ ਸਾਰਾ ਪਾਣੀ ਦਾ ਕਲੀਅਰ ਕਰਕੇ ਦੇਵਾਂਗੇ, ਪਾਈਪਲਾਈਨ ਪਾ ਕੇ ਦੇਵਾਂਗੇ। ਸਾਡੇ ਕੋਲ ਪੰਚਾਇਤ ਦੀ ਪੈਲੀ, ਉਹਦੀ ਬੋਲੀ ਹੋਣੀ ਆ, ਉਹ ਚ ਕਿਤੇ ਦੋਵਾਂ ਥਾਵਾਂ ਤੇ ਜਗ੍ਹਾ ਹੈਗੀ, ਫਾਟਕ ਵਾਲੀ ਸਾਈਡ ਤੇ ਇੱਧਰ ਗਾੜੀ ਵੀ, ਜਿੱਥੇ ਸਾਰੇ ਭਰਾ ਆਖਣਗੇ ਉੱਥੇ ਪਊ ਪਾਣੀ।
ਤੇ ਜਿਹੜਾ ਗ੍ਰਾਂਟਾਂ ਦਾ ਕਹਿ ਰਹੇ ਨੇ, ਗ੍ਰਾਂਟਾਂ ਸਰਪੰਚ ਵੱਲੋਂ ਖਾਧੀਆਂ ਗਈਆਂ, ਉਹਦਾ ਕੀ ਰੌਲਾ ਜੀ?
ਯਾਰ ਉਹ ਅੱਗੇ ਵੀ ਸਰ ਜੀ ਮੇਰੇ ਤੇ ਇਹਨਾਂ ਲਾਇਆ ਸੀ ਕਿ ਬੰਦਿਆਂ ਨੇ ਦਰਖਾਸਤ ਦਿੱਤੀ ਸੀ, ਉਹਦਾ ਵੀ ਕਲੀਅਰ ਹੋ ਗਿਆ ਸੀ। ਹੁਣ ਵੀ ਜਦੋਂ ਫਿਰ ਕਲੀਅਰ ਹੋ ਜਾਊਗਾ, ਆਪਾਂ ਇਹ 'ਚ ਝੂਠੇ ਨਹੀਂ, ਜਿਹੜਾ ਬੰਦਾ ਮਰਜ਼ੀ ਹਿਸਾਬ ਲੈ ਲੇ ਆਪਣੇ ਤੋਂ।
ਜਿਹੜੇ ਤੁਸੀਂ ਉਹਨਾਂ ਨੇ ਗੁਰਦੇਵ ਮਿਸਤਰੀ ਦਾ ਨਾਮ ਲੈ ਰਹੇ ਵੀ ਗੁਰਦੇਵ ਮਿਸਤਰੀ ਦੇ ਖਾਤੇ ਵਿੱਚ ਪੈਸੇ ਪਾਏ ਜਾ ਰਹੇ ਨੇ, ਪਰ ਕੰਮ ਕੋਈ ਕਰਨ ਆਇਆ ਨਹੀਂ।
ਸਰ ਜੀ, ਉਹ ਨਾ ਅੱਜ ਤੋਂ ਅਸੀਂ ਨੀ ਕੰਮ ਕਰਾਇਆ, ਮਤਲਬ ਉਦੋਂ ਐ ਸਰਕਾਰ ਨੇ ਹੀਰੇ ਨੇ ਬੰਦੇ ਲਾਏ ਮੜੀਆਂ ਸ਼ਮਸ਼ਾਨ ਘਰ।
ਹੀਰਾ ਕੌਣ ਆ?
ਹੀਰਾ ਪੀਏ ਐਮਐਲਏ।
ਹੀਰਾ ਐਮਐਲਏ ਸਾਹਿਬ ਦਾ ਪੀਏ ਹੈ?
ਹਾਂਜੀ।
ਅੱਛਾ।
ਉਹਨਾਂ ਲਾਏ ਸੀ, ਉਹਦੇ ਖਾਤੇ 'ਚ ਲੇਬਰ, ਮਤਲਬ ਉਹ ਤੇ ਆਂਦੇ ਵੀ ਉਹਨਾਂ ਨੀਆਂ ਪੁੱਟ ਪੁੱਟ ਕੇ 2 ਕਿੱਲਿਆਂ ਨੂੰ ਪੁੱਟੀ ਸੀ, ਕਿੱਲਾ ਇੱਕ ਨੂੰ ਨੀ ਭਰੀ ਸੀ ਮੜੀਆਂ 'ਚ ਸ਼ਮਸ਼ਾਨ ਘਰ। ਤੇ ਉਹ ਵੀ ਮਰੋ ਇਹਨਾਂ ਬਾਬੇ ਦੇ ਬਰਾਂਡਾ ਪਾਇਆ, ਪਿੰਡ ਵਾਲਿਆਂ ਨੇ ਢੇੜ ਝੇੜ ਕੇ ਤੇ ਬਰਾਂਡਾ ਬਾਬੇ ਦਾ ਕਮਰਾ ਪਾ ਲਿਆ ਕੋ। ਹਾਂਜੀ।
ਤੁਹਾਡੇ ਮੁਤਾਬਕ ਆਹ ਜਿਹੜੇ ਕਾਗਜ਼ਾਂ ਦੀ ਤੁਹਾਨੂੰ ਅਸੀਂ ਦੱਸਿਆ ਵਾ ਜਾਣਕਾਰੀ, ਇਹ ਸਾਰੀ ਐਮਐਲਏ ਸਾਹਿਬ ਦੀ ਨੌਲੇਜ ਹੈਗੀ ਹੈ?
ਹਾਂਜੀ। ਹਾਂ, ਹੀਰੇ ਦੀ ਨੌਲੇਜ, ਮੈਨੂੰ ਆ ਨਹੀਂ ਸਰ ਪਤਾ ਐਮਐਲਏ ਦੇ ਨੌਲੇਜ ਹੈ ਜਾਂ ਨਹੀਂ। ਹੀਰੇ ਐਮਐਲਏ ਸਰਦਾਰ ਸਰਵਣ ਸਿੰਘ ਧੁੱਲ।
ਸਰਵਣ ਸਿੰਘ ਧੁੱਲ, ਉਹਨਾਂ ਦਾ ਪੀਏ ਹੀਰਾ।
ਹਾਂਜੀ।
ਉਹਦੀ ਨੌਲੇਜ ਸਾਰੇ ਪੈਸੇ ਹੈਗੇ ਆ?
ਸਰ, ਆ ਉਹਨਾਂ ਨੂੰ ਮੈਂ ਆ ਕੰਮ ਉਹਨਾਂ ਕਰਾਇਆ ਸੀ, ਜਦੋਂ ਕੰਮ ਨਹੀਂ ਕਰਾਇਆ ਫਿਰ ਉਹਨਾਂ ਦੀ ਨੌਲੇਜ ਪਾਈਪਲਾਈਨ ਵੀ ਉਹਨਾਂ ਪਵਾ ਕੇ ਦਿੱਤੀ ਸਾਨੂੰ।
ਅੱਛਾ।
ਹਾਂਜੀ।
ਉਹਨੇ ਉਹਦਾ ਹੱਲ ਕੀ ਹੋਣੇ ਦਾ ਤੇ ਕਿਹਦੀ ਨੌਲੇਜ ਆ ਤੇ ਕੀ ਕੀ ਕਾਰਵਾਈ ਚੱਲ ਰਹੀ ਹੈ?
ਆ ਇਹ ਸਾਹਿਬ ਸਾਰਾ ਕੰਮ ਕਰਾਉਣ ਡਿਆ ਐਮਐਲਏ ਸਾਹਿਬ ਦੇ ਕਹਿਣ ਤੇ। ਉਹ ਕਹਿਣ ਡਿਆ ਵੀ ਪਾਣੀ ਦਾ ਵਿਕਾਸ ਤੁਹਾਡਾ ਕਰਾਂਗੇ ਜ਼ਰੂਰ, ਤੇ ਆ ਕਣਕ ਵੱਢੀ ਤੋਂ ਕਣਕ ਵੱਢੀ ਜੀ ਦਾ ਭਰਾ ਨਾ ਫਸਲ ਸਾਣੀ ਤੇ ਲੰਘਣ ਨਹੀਂ ਦੇਣੀ ਆਪਾਂ ਨੂੰ।
ਹੂੰ।
ਉਹਨਾਂ ਆਖਿਆ ਜਦੋਂ ਵੀ ਕਣਕ ਵੱਢੀ ਗਈ ਤੁਹਾਡਾ ਪਾਣੀ ਦਾ ਮਸਲਾ ਹੱਲ ਹੋਊਗਾ।
ਹੂੰ।